ਗੁਰਦੁਆਰਿਆਂ ਦਾ ਧਿਆਨ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਰੋਟਿਆਂ ਦੇ ਸੱਚੇ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਾਹਿਬ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਆਪ ਜੀ ਦੇ ਅਸਥਾਨ ਗੁਰਦੁਆਰਾ ਨਿੰਮਸਰ ਸਾਹਿਬ ਵਿਖੇ ਅਰਦਾਸ ਬੇਨਤੀ ਦਾਤਾ ਜੀ, ਆਪ ਜੀ ਦੀ ਸਾਰੀ ਸਾਧ ਸੰਗਤ ਬੱਚੇ ਮਿਲ ਕੇ ਦਾਤਾ ਜੀਓ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਕਰੋ ਨਿਵਾਸ ਦੇ ਮਹਾਂਵਾਕ ਅਨੁਸਾਰ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਦੇ ਵਿੱਚ ਦਾਤਾ ਜੀ ਆਪ ਦੀਆਂ ਸੰਗਤਾਂ ਨੇ ਉਪਰਾਲਾ ਕੀਤਾ। ਦਾਤਾ ਜੀਓ, ਬੱਚਿਆਂ ਨੂੰ ਨਾਲ ਲੈ ਕੇ ਦਾਤਾ ਜੀ ਦਸਤਾਰ ਮਾਰਚ ਗੁਰਦੁਆਰਾ ਨਿੰਮਸਰ ਤੋਂ ਲੈ ਕੇ ਗੁਰਦੁਆਰਾ ਕਟਾਣਾ ਸਾਹਿਬ ਤੱਕ ਦਾਤਾ ਜੀ ਚੱਲਣ ਦੀ ਆਗਿਆ ਬਖਸ਼ਿਸ਼ ਕਰੋ। ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਨਸ਼ਿਆਂ ਤੋਂ ਰਹਿਤ ਰੱਖਣਾ, ਨਾਮ ਬਾਣੀ ਨਾਲ ਜੋੜਨਾ, ਅੰਗ ਸੰਗ ਸਹਾਈ ਹੋਣਾ, ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਉਣ ਦੀ ਕਿਰਪਾ ਕਰਨੀ ਦਾਤਾ ਜੀ। ਦਾਤਾਰ ਪਿਤਾ ਜੀ, ਆਪ ਜੀ ਨੇ ਰਹਿਮਤ ਕਰਕੇ ਸਭ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਗੁਰਸਿੱਖੀ ਜੀਵਨ ਬਖਸ਼ਣਾ, ਨਾਮ ਬਾਣੀ ਨਾਲ ਜੋੜਨਾ, ਸਾਰੇ ਸੰਸਾਰ ਵਿੱਚ ਸੁਖ ਸ਼ਾਂਤੀ ਵਰਤਾਉਣੀ, ਜਗਤ ਜਲੰਦਾ ਰੱਖ ਲਿਆ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿਤ ਲਿਓ ਉਬਾਰ। ਦਾਤਾ ਜੀ ਕਿਰਪਾ ਕਰੋ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਇਸ ਟਾਈਮ ਚੱਲਣ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਗੁਰਦੁਆਰਾ ਨਿੰਮਸਰ ਪਾਤਸ਼ਾਹੀ ਛੇਵੀਂ, ਪਿੰਡ ਘੁਡਾਣੀ ਕਲਾਂ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ ਖੜ੍ਹੇ ਹਾਂ, ਜਿੱਥੇ ਵਿਸਾਖੀ ਨੂੰ ਸਮਰਪਿਤ ਕਿਤੇ ਦਸਤਾਰ ਮੁਕਾਬਲੇ ਨੇ, ਕਿਤੇ ਗੁਰਬਾਣੀ ਕੰਠ ਮੁਕਾਬਲੇ ਨੇ, ਕਿਤੇ ਅਲੱਗ-ਅਲੱਗ ਧਰਮ ਦੇ ਨਾਂ ਤੇ ਚੱਲ ਰਹੇ ਨੇ ਸਮਾਗਮ। ਕਿਉਂਕਿ 13 ਅਪ੍ਰੈਲ ਦੀ ਜਿਹੜੀ ਵਿਸਾਖੀ ਆ ਰਹੀ ਆ, ਉਹ ਅੱਜ ਦਸਤਾਰ ਮਾਰਚ ਜਿਹੜਾ ਇੱਥੇ ਘੁਡਾਣੀ ਨਗਰ ਤੋਂ ਲੈ ਕੇ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਤੱਕ ਲੈ ਕੇ ਜਾ ਰਹੇ ਨੇ। ਮੈਂ ਉਹਨਾਂ ਨਾਲ ਮਿਲਾਉਣ ਜਾ ਰਿਹਾ ਤੁਹਾਨੂੰ ਸਰਦਾਰ ਗਿਆਨ ਸਿੰਘ ਜੀ, ਤੇ ਉਹ ਬਹੁਤ ਚੰਗੀ ਤਰ੍ਹਾਂ ਨਾਲ ਲੋਕ ਉਹਨਾਂ ਨੂੰ ਜਾਣਦੇ ਨੇ, ਤੇ ਮੈਂ ਤੁਹਾਡੀ ਗੱਲਬਾਤ ਕਰਾ ਰਿਹਾ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਪ੍ਰੋਗਰਾਮ ਹੈ ਜਥੇਦਾਰ ਜੀ ਅੱਜ?
ਇਹ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਦੇ ਵਿੱਚ ਬੱਚਿਆਂ ਨੇ ਉਪਰਾਲਾ ਕੀਤਾ ਦਸਤਾਰ ਮਾਰਚ ਦਾ, ਇੱਥੋਂ ਗੁਰਦੁਆਰਾ ਨਿੰਮਸਰ ਤੋਂ ਲੈ ਕੇ ਕਟਾਣਾ ਸਾਹਿਬ ਤੱਕ।
ਇਹਦਾ ਰੂਟ ਕਿੱਧਰ ਦੀ ਤੁਹਾਡਾ?
ਇਹਦਾ ਰੂਟ ਇੱਥੋਂ ਆਪਣੇ ਗੁਰਦੁਆਰਾ ਨਿੰਮਸਰ ਤੋਂ ਪੈਲ, ਪੈਲ ਤੋਂ ਆਪਣੇ ਕੱਦੋਂ, ਕੱਦੋਂ ਤੋਂ ਦੋਰਾਹਾ ਬਾਜ਼ਾਰ ਵਿੱਚ ਹੁੰਦਾ ਹੋਇਆ ਸਤਨਾਮ ਨਗਰ, ਸਤਨਾਮ ਨਗਰ ਤੋਂ ਬੇਗੋਵਾਲ ਦੇ ਵਿੱਚ ਹੁੰਦਾ ਹੈ ਕਟਾਣਾ ਸਾਹਿਬ।
ਤੇ ਕਿੰਨੇ ਵਜੇ ਪਹੁੰਚਣਾ ਉੱਥੇ?
ਤਕਰੀਬਨ ਲੱਗ ਜਾਣਾ ਘੰਟਾ ਡੇਢ ਘੰਟਾ।
ਕੋਈ ਵਿਚਾਲੇ ਕੋਈ ਸਟੇ ਤਾਂ ਨਹੀਂ ਕਿਤੇ?
ਨਹੀਂ, ਸਟੇਜ ਕਿਤੇ ਨਹੀਂ, ਬਸ ਚੱਲਣਾ ਹੀ ਆ।
ਕੀ ਮੈਸੇਜ ਆ ਉੱਥੋਂ ਜਿਹੜੇ ਨੌਜਵਾਨ ਪਤੀਤਪਣੇ ਜਾ ਰਹੇ ਨੇ, ਤੁਸੀਂ ਅੱਜ ਦਸਤਾਰ ਮਾਰਚ ਲੈ ਕੇ ਜਾ ਰਹੇ ਹੋ, ਕੀ ਮੈਸੇਜ ਅੱਜ ਨੌਜਵਾਨਾਂ ਨੂੰ?
ਇਹੀ ਇੱਕ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਬਚਾਓ ਯਾਤਰਾ ਕੱਢ ਰਹੇ ਆ। ਪੰਜਾਬ ਬਚਾਓ ਯਾਤਰਾ ਇਹ ਵੀ ਨੌਜਵਾਨ ਸਾਡੇ ਜਿਹੜੇ ਬੱਚੇ ਨਸ਼ਿਆਂ ਤੋਂ ਰਹਿਤ ਰਹਿਣ, ਸਿੱਖੀ ਵਾਲੇ ਪਾਸੇ ਆਉਣ, ਦਸਤਾਰਾਂ ਸਜਾਉਣ ਔਰ ਗੁਰਬਾਣੀ ਦੇ ਨਾਲ ਜੁੜਨ, ਤਾਂ ਹੀ ਸਾਡਾ ਜਿਹੜਾ ਪੰਜਾਬ ਇਹ ਬਚ ਸਕਦਾ। ਤਾਂ ਹੀ ਇਹ ਪੰਜਾਬ ਬਚਾਓ ਯਾਤਰਾ ਇਹੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1699 ਦੇ ਵਿੱਚ ਖਾਲਸੇ ਪੰਥ ਦੀ ਸਾਜਨਾ ਦਿਵਸ ਕੀਤੀ ਔਰ ਖਾਲਸਾ ਸਾਜਿਆ, ਪੰਜ ਪਿਆਰੇ ਸਾਜੇ, ਭਾਈ ਦਇਆ ਰਾਮ ਤੋਂ ਭਾਈ ਦਇਆ ਸਿੰਘ, ਭਾਈ ਧਰਮਦਾਸ ਤੋਂ ਭਾਈ ਧਰਮ ਸਿੰਘ ਜੀ ਬਣਾਇਆ। ਇਸੇ ਤਰ੍ਹਾਂ ਨੌਜਵਾਨਾਂ ਨੂੰ ਇਹੀ ਸੇਧ ਹੈ ਵੀ ਨਸ਼ਿਆਂ ਤੋਂ ਰਹਿਤ ਰਹਿ ਕੇ, ਗੁਰਬਾਣੀ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ, ਦਸਤਾਰਾਂ ਸਜਾ ਕੇ, ਸਾਬਤ ਸੂਰਤ ਰਹਿ ਕੇ ਹੀ ਆਪਾਂ ਪੰਜਾਬ ਨੂੰ ਬਚਾ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਗਿਆਨ ਸਿੰਘ ਜੀ, ਜਿਹੜੇ ਸਮਾਜ ਲਈ ਚੰਗੀ ਸੇਧ ਲੈ ਕੇ ਤੇ ਨੌਜਵਾਨਾਂ ਦਾ ਇਕੱਠ ਕਰਕੇ ਤਕਰੀਬਨ ਵੱਡੇ ਕਾਫਲੇ 'ਚ ਗੁਰਦੁਆਰਾ ਕਟਾਣਾ ਸਾਹਿਬ ਲਈ ਰਵਾਨਾ ਹੋ ਰਹੇ ਨੇ, ਕਿਉਂਕਿ ਨੌਜਵਾਨ ਬਹੁਤ ਖੜੇ ਨੇ ਮੇਰੇ ਮਸੂੜੇ ਦੇ, ਭੱਠਲਾਂ ਦੇ, ਬਵਾਣੀ ਦੇ, ਲੰਡੇ ਦੇ, ਰੌਲ ਦੇ, ਦਬੁਰਜੀ ਦੇ, ਜਹਾਂਗੀਰ ਦੇ, ਭੱਠਲਾਂ ਦੇ, ਸਾਰੇ ਪਿੰਡਾਂ ਦੇ ਖੜੇ ਨੇ ਨੌਜਵਾਨ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਨੇ। ਇਹ ਸਾਰੇ ਨੌਜਵਾਨਾਂ ਨੂੰ ਸਾਡਾ ਦਿਲੋਂ ਸਜਦਾ ਕਰਦੇ ਹਾਂ ਅਸੀਂ। ਇਹਨਾਂ ਨੂੰ ਗੁਰੂ ਮਹਾਰਾਜ ਇਹਨਾਂ ਤੇ ਅਪਾਰ ਕਿਰਪਾ ਰੱਖੇ ਤੇ ਇਹਨਾਂ ਦੀਆਂ ਜੋ ਮਨੋਕਾਮਨਾ ਨੇ ਗੁਰੂ ਸਾਹਿਬ ਇਹਨਾਂ ਦੀਆਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।